ਦੋਸਤੋ, ਜਦੋਂ ਕੋਈ ਗਰੀਬੀ ਦੀ ਹਿੱਕ ਪਾੜ ਕੇ ਦੁਨੀਆ ਦੇ ਵਿੱਚ ਫੇਮਸ ਹੁੰਦਾ, ਆਪਣਾ ਨਾਮ ਕਮਾਉਂਦਾ ਹੈ, ਪੈਸਾ, ਦੌਲਤ, ਸ਼ੋਹਰਤ, ਹਰ ਚੀਜ਼ ਉਹਦੇ ਪਿੱਛੇ ਭੱਜਣ ਲੱਗਦੀ ਹੈ, ਤਾਂ ਬਹੁਤ ਸਾਰੇ ਲੋਕਾਂ ਨੂੰ ਤਕਲੀਫ ਤਾਂ ਹੁੰਦੀ ਹੈ। ਇੱਥੇ ਮੈਂ ਕਿਸੇ ਤੇ ਐਲੀਗੇਸ਼ਨ ਨਹੀਂ ਲਾ ਰਿਹਾ, ਪਰ ਇਹ ਇੱਕ ਮਨੁੱਖੀ ਸੁਭਾਅ ਹੈ ਕਿ ਜਦੋਂ ਕੋਈ ਸਾਡੇ ਫੀਲਡ ਦੇ ਵਿੱਚ ਦੂਸਰਾ ਨਵਾਂ ਉੱਠ ਕੇ, ਜੋ ਕਿ ਸਾਡੇ ਤੋਂ ਉਮਰ 'ਚ ਵੀ ਬਹੁਤ ਛੋਟਾ ਹੋਵੇ ਤੇ ਉਹ ਫਾਈਨੈਂਸ਼ੀਅਲੀ ਵੀ ਬਹੁਤ ਡਾਊਨ ਹੋਵੇ, ਉੱਥੋਂ ਉੱਠ ਕੇ ਜਦੋਂ ਕੋਈ ਗਲੋਬਲ ਲੈਵਲ ਤੇ ਇੱਕ ਨੰਬਰ ਤੇ ਛਾ ਜਾਂਦਾ ਹੈ ਨਾ, ਤਾਂ ਫਿਰ ਉਸ ਫੀਲਡ ਦੇ ਜਿਹੜੇ ਪਹਿਲੇ ਸੀਨੀਅਰ ਲੋਕ ਹੁੰਦੇ ਨੇ, ਤਾਂ ਉਹਨਾਂ ਦੀਆਂ ਰਾਤਾਂ ਦੀਆਂ ਨੀਂਦਾਂ ਹਰਾਮ ਹੋਣ ਲੱਗ ਜਾਂਦੀਆਂ ਹਨ। ਕਿਉਂ? ਕਿਉਂਕਿ ਉਹਨਾਂ ਨੂੰ ਪਤਾ ਹੁੰਦਾ ਹੈ ਕਿ ਸਾਡਾ ਇੱਕ ਹੋਰ ਕੰਪੀਟੀਟਰ ਇੰਡਸਟਰੀ ਦੇ ਵਿੱਚ ਖੜ੍ਹਾ ਹੋ ਗਿਆ। ਮੈਂ ਗੱਲ ਕਰ ਰਿਹਾ ਹਾਂ that girl fame param the. Param the that girl ਗਾਣਾ ਆਇਆ, ਉਸ ਨੇ ਗਲੋਬਲ ਲੈਵਲ ਤੇ ਧੂਮ ਮਚਾਈ ਤੇ ਸਪੋਟੀਫਾਈ ਤੇ param ਪਹਿਲੀ ਪੰਜਾਬੀ ਫੀਮੇਲ ਕੁੜੀ ਬਣੀ ਜੋ ਗਲੋਬਲ ਲੈਵਲ ਤੇ ਸਪੋਟੀਫਾਈ ਤੇ ਨੰਬਰ 1 ਤੇ ਚੱਲੀ। ਤੇ ਹੁਣ ਮੇਰਾ ਮਾਹੀ ਨਾਮ ਦਾ ਇੱਕ ਜਿਹੜਾ ਗਾਣਾ ਨਵਾਂ ਆਇਆ param ਦਾ, ਉਹ ਗਾਣਾ ਵੀ 2 ਦਿਨਾਂ ਦੇ ਵਿੱਚ ਲਗਭਗ ਮਿਲੀਅਨ ਵਿਊ ਦੇ ਉੱਪਰ ਚਲਿਆ ਗਿਆ। ਤੇ ਜਿਹੜੀਆਂ ਸਾਡੀ ਇੰਡਸਟਰੀ ਦੀਆਂ ਕੁਝ females singers ਨੇ, ਉਹਨਾਂ ਨੂੰ ਤਾਂ ਹੁਣ ਇਹ ਗੱਲ ਦਾ ਪਤਾ ਲੱਗ ਗਿਆ ਕਿ ਸਾਡਾ ਕੰਪੀਟੀਸ਼ਨ ਹੋਰ ਟਫ ਹੋ ਗਿਆ ਤੇ ਸਾਨੂੰ ਹੁਣ ਕੁਝ ਹੋਰ ਲੈ ਕੇ ਆਉਣਾ ਪਊ। ਤੇ ਇੱਥੋਂ ਤੱਕ ਕਿ param ਨੂੰ ਤਾਂ ਹੁਣ ਲੋਕ ਲੇਡੀ ਸਿੱਧੂ ਮੂਸੇਵਾਲਾ ਜਾਂ ਫੀਮੇਲ ਸਿੱਧੂ ਮੂਸੇਵਾਲਾ ਦੇ ਨਾਮ ਨਾਲ ਵੀ ਬੁਲਾਉਣ ਲੱਗ ਪਏ ਨੇ। ਕਿਤੇ ਨਾ ਕਿਤੇ ਸਿੱਧੂ ਮੂਸੇਵਾਲੇ ਦੇ ਬੋਲਾਂ ਦੀ ਝਲਕ param ਦੇ ਲਿਖੇ ਗਾਣਿਆਂ ਦੇ ਵਿੱਚ ਸਾਨੂੰ ਜ਼ਰੂਰ ਸੁਣਾਈ ਦਿੰਦੀ ਹੈ। ਤੇ ਸਭ ਤੋਂ ਵੱਡਾ ਪਲੱਸ ਪੁਆਇੰਟ param ਦਾ ਇਹ ਹੈ ਕਿ param ਖੁਦ ਹੀ ਆਪਣੇ ਗਾਣੇ ਲਿਖਦੀ ਹੈ ਤੇ ਖੁਦ ਹੀ ਕੰਪੋਜ਼ ਵੀ ਕਰਦੀ ਹੈ, ਜਦੋਂ ਕਿ ਇਸ ਇੰਡਸਟਰੀ ਦੇ ਵਿੱਚ ਇੱਕ ਸਿੰਗਰ ਹੈ ਜਿਸ ਦਾ ਨਾਮ ਹੈ ਸਿਮਰਨ ਕੌਰ ਧਾਂਦਲੀ, ਉਹ ਆਪਦੇ ਗਾਣੇ ਲਿਖਦੀ ਹੈ, ਕੰਪੋਜ਼ ਕਰਦੀ ਹੈ। ਬਾਕੀ ਪੰਜਾਬ ਦੇ ਵਿੱਚ ਕੋਈ ਵੀ ਇਹੋ ਜਿਹੀ ਫੀਮੇਲ ਸਿੰਗਰ ਨਹੀਂ ਹੈ ਜੋ ਆਪਣੇ ਗਾਣੇ ਆਪ ਲਿਖਦੀ ਹੋਵੇ ਤੇ ਕੰਪੋਜ਼ ਕਰਦੀ ਹੋਵੇ। ਦੇਖੋ ਦੋਸਤੋ, ਇਹ ਤਾਂ ਬਹੁਤ ਵੱਡਾ ਸੱਚ ਹੈ ਕਿ ਜਿਹੜੀ ਨਵੀਂ ਜਨਰੇਸ਼ਨ ਆ ਰਹੀ ਆ ਨਾ, ਉਹ ਨਿਰੀ ਅੱਗ ਹੈ, ਲਿਖਣ ਦੇ ਮਾਮਲੇ 'ਚ ਵੀ, ਕੰਪੋਜੀਸ਼ਨ ਦੇ ਮਾਮਲੇ 'ਚ ਵੀ, ਤੇ ਉਹਨਾਂ ਦੇ ਜਿਹੜੇ ਥਾਟ ਨੇ, ਜਿਹੜੇ ਕੰਟੈਂਟ ਨੇ, ਉਹ ਬੜੇ ਹਾਈ ਲੈਵਲ ਤੇ ਨੈਕਸਟ ਲੈਵਲ ਦੇ ਨੇ। ਇਸ ਲਈ ਜਿਹੜੀਆਂ ਹੁਣ females singers ਸੀਨੀਅਰ ਕਈ ਸਾਲਾਂ ਤੋਂ ਇਸ ਇੰਡਸਟਰੀ ਦੇ ਵਿੱਚ ਕੰਮ ਕਰ ਰਹੀਆਂ ਨੇ, ਉਹਨਾਂ ਨੂੰ ਹੁਣ param ਤੋਂ ਡਰ ਲੱਗਣ ਲੱਗ ਪਿਆ ਹੈ ਕਿ param ਜਿਹੜੇ ਹਿਸਾਬ ਨਾਲ ਇੰਡਸਟਰੀ ਦੇ ਵਿੱਚ ਅੱਗੇ ਵਧ ਰਹੀ ਹੈ, ਰਾਤੋਂ ਰਾਤ ਸ਼ਾਈਨ ਹੋਣ ਵਾਲੀ param ਨੇ ਬਹੁਤ ਸਾਰੇ ਲੋਕਾਂ ਨੂੰ ਇਹ ਚੈਲੰਜ ਦਿੱਤਾ ਹੈ ਕਿ ਹੁਣ ਤੁਸੀਂ ਆ ਜਾਓ ਮੇਰੇ ਬਰਾਬਰ, ਮੈਂ ਆ ਗਈ ਹਾਂ। ਕਿਉਂਕਿ param ਦੇ ਕੋਲ ਕਲਮ ਵੀ ਹੈ, ਬਹੁਤ ਹੀ ਕਮਾਲ ਦੇ ਸ਼ਬਦ ਵੀ ਹਨ, ਕੰਟੈਂਟ ਵੀ ਹੈ ਤੇ ਉਸ ਕੋਲੇ ਰੱਬ ਦਾ ਬਖਸ਼ਿਆ ਹੋਇਆ ਗਲਾ ਵੀ ਹੈ। ਤੇ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਦੇਖਣ ਵਾਲੀ ਗੱਲ ਇਹ ਹੋਵੇਗੀ ਕਿ param ਨਾਮ ਦੇ ਇਸ ਤੂਫਾਨ ਦੇ ਵਿੱਚ ਕਿਤੇ ਸਾਡੀਆਂ ਪਹਿਲੀਆਂ ਫੀਮੇਲ ਸਿੰਗਰਾਂ ਉੱਡ ਤਾਂ ਨਹੀਂ ਜਾਣਗੀਆਂ। ਡਰ ਤਾਂ ਉਹਨਾਂ ਨੂੰ ਵੀ ਹੈ। ਹੁਣ ਜੇ param ਦਾ ਟਾਕਰਾ ਕਰਨਾ ਹੈ ਜਾਂ param ਦੇ ਬਰਾਬਰ ਵੀ ਚੱਲਣਾ ਹੈ, ਤਾਂ param ਵਰਗੀ ਗਾਇਕੀ ਤੇ param ਵਰਗੀਆਂ ਕੰਪੋਜੀਸ਼ਨਾਂ ਤੇ param ਵਰਗੇ ਲਿਰਿਕਸ ਉਹਨਾਂ ਨੂੰ ਚਾਹੀਦੇ ਨੇ। param ਜਿਹੋ ਜਿਹਾ ਸੋਚੂਗੀ, ਉਹੋ ਜਿਹਾ ਉਹ ਖੁਦ ਲਿਖ ਸਕਦੀ ਹੈ, ਪਰ ਜਿਹੜੀਆਂ ਹੋਰ ਕੁੜੀਆਂ ਨੇ ਇੰਡਸਟਰੀ ਦੇ ਵਿੱਚ, ਉਹ ਲਿਰਿਕਸ ਕਿੱਥੋਂ ਲੈ ਕੇ ਆਉਣਗੀਆਂ? ਕੋਈ ਡਾਊਟ ਨਹੀਂ, ਸਾਡੀ ਇੰਡਸਟਰੀ ਦੇ ਵਿੱਚ ਬਹੁਤ ਵਧੀਆ ਰਾਈਟਰ ਨੇ, ਪਰ ਜਿਹੜਾ ਵੀ ਸਿੰਗਰ ਅੱਜ ਤੱਕ ਖੁਦ ਲਿਖਦਾ ਹੈ, ਉਹ ਕਾਮਯਾਬੀ ਦੀਆਂ ਬੁਲੰਦੀਆਂ ਤੱਕ ਹਰ ਹਾਲਤ 'ਚ ਪਹੁੰਚਿਆ ਹੈ ਤੇ param ਵੀ ਇਸੇ ਚੀਜ਼ ਦੀ ਉਦਾਹਰਨ ਹੈ। ਗਰੀਬੀ 'ਚੋਂ ਉੱਠ ਕੇ ਦੁਨੀਆ ਭਰ 'ਚ ਆਪਣਾ ਨਾਂ ਚਮਕਾਉਣ ਵਾਲੀ param ਨੂੰ ਮੇਰੇ ਵੱਲੋਂ ਬਹੁਤ ਵਧਾਈਆਂ ਤੇ ਮੈਂ ਕਹਿੰਦਾ ਹਾਂ ਕਿ ਕੀਪ it up param, ਬਹੁਤ ਅੱਗੇ ਜਾਵੇਂਗੀ ਤੇ ਇਦਾਂ ਹੀ ਕੰਮ ਕਰਦੀ ਰਹਿ। ਬਸ ਹੰਕਾਰ ਤੋਂ ਦੂਰ ਤੇ ਡਾਊਨ ਟੂ ਅਰਥ ਰਹਿ ਕੇ ਕੰਮ ਕਰੇਂਗੀ ਤਾਂ ਤੈਨੂੰ ਕੋਈ ਵੀ ਤੇਰੇ ਸੁਪਨਿਆਂ ਦੀ ਦੁਨੀਆ 'ਚ ਉਡਾਰੀ ਭਰਨ ਤੋਂ ਨਹੀਂ ਰੋਕ ਸਕਦਾ।